ਜੀ, ਮਾਣਯੋਗ ਨੇਤਾ ਵਿਰੋਧੀ ਧਿਰ।
ਸਪੀਕਰ ਸਾਹਿਬ, thank you ਜੀ। ਸਾਰਿਆਂ ਨੂੰ ਪਹਿਲੇ ਤੇ ਮੈਂ ਤੁਹਾਡਾ ਧਿਆਨ ਸਰ ਉਸ ਗੱਲ ਵੱਲ ਲੈ ਕੇ ਆਉਣਾ ਚਾਹੁੰਦਾ। ਇੱਕ ਰਿਟ ਮੇਰੇ ਵੱਲੋਂ ਹਾਈ ਕੋਰਟ 'ਚ ਕੀਤੀ ਗਈ ਸੀ ਕਿ ਆਪੋਜੀਸ਼ਨ ਨੂੰ ਜਿਹੜਾ ਇੱਥੇ ਵਿਧਾਨ ਸਭਾ ਦੇ ਵਿੱਚ ਤੁਸੀਂ ਕੈਮਰਾਜ਼ ਦਾ ਕੰਮ ਕਰ ਰਹੇ ਹੋ, ਉਹਦੇ ਵਿੱਚ ਕੋਈ ਰੂਲਸ ਨਹੀਂ, ਕੋਈ ਰੈਗੂਲੇਸ਼ਨਸ ਹੈ ਨਹੀਂ। ਰਾਜ ਸਭਾ ਤੇ ਲੋਕ ਸਭਾ ਦਾ ਵੀ ਮੈਂ ਮੈਂਬਰ ਰਿਹਾ। They are governed by rules and regulations. Honourable Chief Justice ਨੇ 9 ਅਗਸਤ ਨੂੰ ਤੁਹਾਨੂੰ ਇੱਕ ਰਿਕੁਐਸਟ ਕਰ ਲਈ ਹੈ, ਡਾਇਰੈਕਟ ਤੇ ਉਹ ਤੁਹਾਨੂੰ ਕਰ ਨਹੀਂ ਸਕਦੇ because you are the custodian of the house. ਉਹਨਾਂ ਇਹ ਗੱਲ ਕਹੀ ਹੈ ਕਿ ਇਸ ਸਦਨ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਮੌਕਾ ਜ਼ਰੂਰ ਦਿੱਤਾ ਜਾਏ। ਲੌਂਗ ਸ਼ਾਰਟ ਦੇ ਵਿੱਚ ਜਦੋਂ ਆਪੋਜੀਸ਼ਨ ਦੀ ਗੱਲ ਹੁੰਦੀ, ਲੌਂਗ ਸ਼ਾਰਟ 'ਚ ਪਾ ਦਿੱਤਾ ਜਾਂਦਾ। ਪੰਜਾਬ ਦੇ ਵਿੱਚ ਸੁਣਨ ਵਾਲਿਆਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਬੋਲ ਕੌਣ ਰਿਹਾ ਤੇ ਬੋਲ ਕੀ ਰਿਹਾ। ਜਦੋਂ ਤੁਹਾਡੀ ਪਾਰਟੀ, ਰੂਲਿੰਗ ਪਾਰਟੀ ਨੂੰ ਮੌਕਾ ਮਿਲਦਾ ਤੇ ਕੋਲੋਂ ਜਿਹੜੇ ਕਲੋਜ਼ ਉਹਨੂੰ ਮੌਕਾ ਬਕਾਇਦਾ ਤੌਰ ਦਿੱਤਾ ਜਾਂਦਾ ਸੋ that ਗੱਲ ਰੱਖ ਸਕਣ। ਸੋ ਇਹਦੇ ਵਿੱਚ ਮੇਰੀ ਗੁਜ਼ਾਰਿਸ਼ ਹੈ, ਮੈਂ ਤੁਹਾਨੂੰ ਚਿੱਠੀ ਵੀ ਲਿਖੀ ਹੈ, ਕਿਰਪਾ ਕਰਕੇ ਮੈਂ ਚਾਹਾਂਗਾ ਕਿ ਤੁਸੀਂ ਵਿਸ਼ਵਾਸ ਦਿਵਾਓ, ਇਸੇ ਸੈਸ਼ਨ ਤੋਂ ਹੀ ਸਾਰਿਆਂ ਨੂੰ ਬਰਾਬਰੀ ਦਾ ਇਹ ਹੱਕ ਦਿੱਤਾ ਜਾਏ। ਨੰਬਰ 1 ਸਰ। ਨੰਬਰ 2, ਜਿਹੜੀ ਗੱਲ ਸਰ ਸੁਖਪਾਲ ਸਿੰਘ ਖਹਿਰਾ ਜੀ ਨੇ ਕੀਤੀ ਹੈ ਸਰ, ਮੈਂ ਉਹੀ ਗੱਲ ਤੁਹਾਡੇ ਨੋਟਿਸ 'ਚ ਲੈ ਕੇ ਆਣੀ ਸੀ। ਖਹਿਰਾ ਸਾਹਿਬ ਤੇ ਤੁਹਾਡੇ ਲੀਡਰ ਆਫ the opposition ਵੀ ਰਹੇ ਤੁਹਾਡੀ ਪਾਰਟੀ 'ਚ, ਜਦੋਂ ਤੁਸੀਂ ਆਪੋਜੀਸ਼ਨ ਵਿੱਚ ਸੀ, ਜਿੱਧਰ ਅਸੀਂ ਹੁਣ ਬੈਠੇ। ਖੁਸ਼ਕਿਸਮਤੀ ਦੇ ਨਾਲ ਤੁਸੀਂ ਸਾਡੀ ਜਗ੍ਹਾ ਤੇ ਚਲੇ ਗਏ, ਅਸੀਂ ਤੁਹਾਡੀ ਤੇ ਆ ਗਏ। ਉਦੋਂ ਸਪੀਕਰ ਸਾਹਿਬ ਤੁਸੀਂ ਖੁਦ, you were a member, ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਵੀ ਮੈਂਬਰ ਸਨ, ਸਾਡਾ ਛੋਟਾ ਵੀਰ ਅਮਨ ਅਰੋੜਾ ਸਾਹਿਬ ਵੀ ਮੈਂਬਰ ਸਨ, ਸਰ ਸੁਖਪਾਲ ਸਿੰਘ ਖਹਿਰਾ ਜੀ ਵੀ ਮੈਂਬਰ ਸੀ। ਉਦੋਂ ਤੁਸੀਂ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨ ਦੀ ਡਾਕਟਰ ਅੰਬੇਦਕਰ ਸਾਹਿਬ ਦੀਆਂ ਲੰਬੀਆਂ ਚੌੜੀਆਂ ਗੱਲਾਂ ਕਰਦੇ ਸੀ ਤੇ ਤੁਸੀਂ ਇਹ ਗੱਲ ਕਹੀ ਸੀ ਕਿ ਅਸੀਂ ਚਾਹਾਂਗੇ ਕਿ ਤਿੰਨ ਸੈਸ਼ਨ ਜਿਹੜੇ ਸਾਡੇ ਨੇ, ਇਹਦੇ ਵਿੱਚ ਮਿਨੀਮਮ 120 ਦਿਨ, ਜਿਸ ਤਰ੍ਹਾਂ ਉਹਨਾਂ ਨੇ ਐਨਵਿਸਾਈਜ਼ ਕੀਤਾ ਸੀ, ਇਸ ਤਰ੍ਹਾਂ ਹੀ ਸਾਡੀ ਅਸੈਂਬਲੀ ਮਿਲਣੀ ਚਾਹੀਦੀ ਹੈ, ਜਿਸ ਤਰ੍ਹਾਂ ਸ਼ੁਰੂ ਦੇ ਵਿੱਚ ਪਾਰਲੀਮੈਂਟਸ ਮਿਲਦੀਆਂ। ਮੈਨੂੰ ਅੱਜ ਬੜੇ ਅਫਸੋਸ ਨਾਲ ਕਹਿਣਾ ਪਿਆ, ਅਸੀਂ ਬਹੁਤ ਤੁਹਾਡੀ ਇੱਜ਼ਤ ਕਰਨੇ। ਮੈਂ ਤੁਹਾਨੂੰ ਅੱਜ ਬੀਏਸੀ ਦੀ ਮੀਟਿੰਗ 'ਚ ਵੀ ਗੁਜ਼ਾਰਿਸ਼ ਕੀਤੀ ਕਿ ਸਪੀਕਰ ਸਾਹਿਬ, 117 ਮੈਂਬਰਸ ਨੇ, ਬਹੁਤੇ ਸੁੱਚੇ ਮੂੰਹ ਹੀ ਚਲੇ ਜਾਂਦੇ, ਸਾਰੇ ਦੇ ਸਾਰੇ 50,000 ਤੋਂ ਵੱਧ ਵੋਟਾਂ ਨਾਲ ਇੱਥੇ ਲੈ ਕੇ ਆਪਣੀ ਅਸੈਂਬਲੀ ਚ ਆਏ ਨੇ। ਮੇਰੀ ਗੁਜ਼ਾਰਿਸ਼ ਹੈ ਨਹੀਂ, ਤੁਸੀਂ 10 ਮਿੰਟ ਵੀ ਹਰ ਮੈਂਬਰ ਨੂੰ ਦੇ ਦਿਓ ਤੇ 1170 ਮਿੰਟ ਬਣਦੇ ਵਰਕਿੰਗ ਆਵਰਸ ਦੇ ਵਿੱਚ, ਸੌਰੀ, 1170 ਆਵਰਸ ਬਣਦੇ ਜੇ ਉਹਨਾਂ ਨੂੰ ਕਨਵਰਟ ਕੀਤਾ ਜਾਏ, ਹਰ ਅਸੈਂਬਲੀ ਆਪਣੀ 4.5 ਘੰਟੇ ਰੋਜ਼ ਵਰਕਿੰਗ ਹੁੰਦੀ ਹੈ, ਜਿਹਦੇ ਵਿੱਚੋਂ 0 ਆਵਰ ਤੇ ਕੁਐਸਚਨ ਆਵਰ ਕੱਢੋ ਤੇ 3 ਆਵਰ ਦਾ ਵਰਕਿੰਗ ਡੇ। ਤੋ ਇਸ ਮੁਤਾਬਕ 8 ਤੋਂ 9 ਦਿਨ ਮਿਨੀਮਮ ਇਸ ਸੈਸ਼ਨ ਨੂੰ ਵਧਾਉਣਾ ਚਾਹੀਦਾ। ਮੇਰੀ ਗੁਜ਼ਾਰਿਸ਼ ਹੈ, ਸਾਰੇ ਮੈਂਬਰਸ ਆਪਣੀ ਆਪਣੀ ਅਸੈਂਬਲੀ ਦੀ ਗੱਲ ਕਰ ਸਕਣ, ਆਪਣੇ ਹਲਕੇ ਦੀ ਗੱਲ ਕਰ ਸਕਣ। ਇਸ ਤੋਂ ਇਲਾਵਾ ਇੱਕ ਮਿੰਟ ਸਰ, ਮੈਂ ਤੁਹਾਨੂੰ ਗੁਜ਼ਾਰਿਸ਼ ਕਰ ਰਹੀ ਆ, ਬਸ ਇੱਕ ਸੈਕਿੰਡ, ਜ਼ਰੂਰੀ ਹੈ ਜੀ।
ਬਸ ਹੁਣ ਆਪਾਂ ਹੋਰ ਮੈਂਬਰ ਸਾਹਿਬਾਨ ਦਾ ਵੀ ਕਰ ਲਈਏ ਜੀ।
ਤੁਸੀਂ ਮਿਲਾਉਂਦੇ 6 ਮਹੀਨਿਆਂ ਬਾਅਦ, ਜੇ ਲੰਬਾ ਚੱਲੇ ਤੇ ਸਾਨੂੰ ਇੰਨਾ ਜ਼ੋਰ ਲਾਉਣ ਦੀ ਲੋੜ ਹੀ ਨਾ ਰਹਿ ਜੇ ਜੀ। ਜਿਹੜੇ ਰੂਲਸ ਐਂਡ ਪ੍ਰੋਸੀਜਰਸ ਨੇ ਕੰਡਕਟ ਆਫ this house, ਇਹਦਾ ਕਾਨੂੰਨ ਹੈ ਖਹਿਰਾ ਸਾਹਿਬ, ਮਿਨੀਮਮ ਸਾਹਿਬ ਪ੍ਰਗਟ ਸਿੰਘ ਜੀ 40 ਦਿਨ ਦੀ ਸਿਟਿੰਗ ਹਰ ਸਾਲ ਹੋਣੀ ਚਾਹੀਦੀ, ਮਿਨੀਮਮ 40। ਤੇ ਮੈਂ ਤੁਹਾਨੂੰ ਦੱਸਣਾ ਚਾਹਨਾ, ਜਿਨ੍ਹਾਂ ਨੇ ਜਮਹੂਰੀਅਤ ਦੀ, ਕਨਸਟੀਟਿਊਸ਼ਨ ਦੀ, ਡਾਕਟਰ ਅੰਬੇਦਕਰ ਸਾਹਿਬ ਦੀ, ਬਦਲਾਵ ਦੀ ਲੰਬੀਆਂ ਚੌੜਾਂ ਗੱਲਾਂ ਕੀਤੀਆਂ ਨੇ, ਅਜੇ ਤੱਕ ਇਸ ਸੈਸ਼ਨ ਦੇ ਜੇ 3 ਦਿਨ ਗਿਣ ਲਈਏ ਤੇ ਟੋਟਲ 39 ਸਿਟਿੰਗਸ ਬਣਦੀ, ਕਿਉਂਕਿ 6 ਮਹੀਨਿਆਂ ਬਾਅਦ ਹੋਣਾ। ਸੋ 3 ਸਾਲ 'ਚ ਤੁਹਾਡੀਆਂ ਟੋਟਲ ਸਿਟਿੰਗਸ ਨੇ 39 ਦਿਨਾਂ ਦੀਆਂ, 40 ਵੀ ਨਹੀਂ ਬਣੀਆਂ। ਤਾਂ ਕਿਰਪਾ ਕਰਕੇ ਇਹ ਕੰਮ ਕਰਿਓ। ਮੈਂ ਤੁਹਾਨੂੰ ਪੁੱਛਿਆ ਸੀ ਕਿ ਸਪੀਕਰ ਸਾਹਿਬ, ਇੰਨਾ ਟਾਈਮ ਘੱਟ ਕਿਉਂ ਦੇ ਰਹੇ ਹੋ? ਤੁਸੀਂ ਕਿਹਾ ਜੀ ਬਿਜ਼ਨਸ ਹੈ ਨਹੀਂ, ਨੌਜਵਾਨ ਸਾਡੇ ਕਹਿੰਦੇ ਸਾਡੇ ਕੋਲ ਕਾਰੋਬਾਰ ਹੈ ਨਹੀਂ, ਉਹ ਬਾਹਰਲੇ ਮੁਲਕਾਂ 'ਚ ਜਾਈ ਜਾਂਦੇ ਨੇ। ਹੁਣ ਤੁਸੀਂ ਕੋਈ ਵਕਤ ਦਓਗੇ ਤਾਂ ਬਿਜ਼ਨਸ ਦੀ ਗੱਲ ਕਰਾਂਗੇ। ਲਾਅ ਐਂਡ ਆਰਡਰ ਜਿਹਦਾ ਮੇਰੇ ਸਾਥੀਆਂ ਨੇ ਜ਼ਿਕਰ ਕੀਤਾ, ਸਪੀਕਰ ਸਾਹਿਬ 2 ਮਿੰਟ ਮੇਰੇ ਵੱਲ ਧਿਆਨ ਕਰੋ।
ਠੀਕ,
ਲਾਰੈਂਸ ਬਿਸ਼ਨੋਈ ਵਰਗਾ
ਆਪਾਂ ਫਿਰ ਹੋਰਾਂ ਨੂੰ ਵੀ ਦੇ ਦਈਏ।
ਨਹੀਂ, ਹੋਰਾਂ ਨੂੰ ਸਰ ਮੇਰੀ ਗੁਜ਼ਾਰਿਸ਼ ਤੇ ਮੇਰੀ ਬੇਨਤੀ ਸੁਣੋ।
ਆਪਣਾ ਬਾਜਵਾ ਸਾਹਿਬ,
ਲਾਅ ਐਂਡ ਆਰਡਰ ਦੀ ਸਿਚੁਏਸ਼ਨ, ਕਿਸਾਨ ਜਿਹੜੇ ਨੇ ਬਾਰਡਰਾਂ ਤੇ ਬੈਠੇ ਨੇ, ਉਹਨਾਂ ਦੀ ਕੋਈ ਸੁਣਵਾਈ ਕੋਈ ਨਹੀਂ ਕਰ ਰਿਹਾ।
ਤੁਸੀਂ 1 ਮਿੰਟ ਆਪਦੀ ਗੱਲ ਖਤਮ ਕਰ।
ਖਾਦਾਂ ਸਾਡੀ ਡੁਪਲੀਕੇਟ ਆ ਰਹੀਆਂ ਨੇ। ਆ ਸਾਡੇ ਬਰਗਾੜੀ ਬਹਿਬਲ ਕਲਾਂ, ਜਿੱਥੋਂ ਤੇ ਤੁਸੀਂ ਆਪ ਹੋ ਸਰ, ਜਿਸ ਹਲਕੇ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਅੰਮ੍ਰਿਤਧਾਰੀ ਹੋ, ਅਜੇ ਤੱਕ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ, 2.5 ਸਾਲਾਂ 'ਚ ਉਹ ਵੀ ਫਰਿਆਦ ਕਰਦੇ ਰਹੇ, ਮੈਂ ਵੀ ਕਰਦਾ ਰਿਹਾ, ਕੋਈ ਡਿਸਕਸ਼ਨ ਹੀ ਕਰ ਲਓ। ਆ ਸੱਚੇ ਸੌਦੇ ਦਾ ਸਾਧ ਜਿਹੜਾ, ਇਹ 2.5 ਸਾਲ ਦੀ ਲਗਾਤਾਰ ਦੀ ਉਹਦੀ ਪ੍ਰੋਸੀਕਿਊਸ਼ਨ ਦੀ ਫਾਈਲ ਚੀਫ ਮਿਨਿਸਟਰ ਪੰਜਾਬ ਕੋਲ ਪਈ ਹੈ, ਤੁਸੀਂ ਸੈਂਕਸ਼ਨ ਅਜੇ ਤੱਕ ਨਹੀਂ ਦਿੱਤੀ। ਜਿੱਥੇ ਗੁਰੂ ਗ੍ਰੰਥ ਸਾਹਿਬ, ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇੱਕ ਸਿੱਖ ਸਟੇਟ ਦੇ ਵਿੱਚ ਹੋ ਰਹੀ ਹੈ, ਤੇ ਅਸੀਂ ਉਹਨਾਂ ਦੇ ਜਿਹੜੇ ਲੋਕ ਉਹਦੇ ਵਿੱਚ ਸ਼ਾਮਿਲ ਨੇ, ਜੇ ਉਹਨਾਂ ਲੋਕਾਂ ਨੂੰ ਕਟਹਿਰੇ ਤੱਕ ਨਹੀਂ ਪਹੁੰਚਾ ਪਾਉਂਦੇ, ਅਸੀਂ ਕਿਸ ਕਿਸਮ ਦੀ ਸਰਕਾਰ ਦੀ ਗੱਲ ਕਰ ਰਹੇ ਹਾਂ? ਬਰਗਾੜੀ ਬਹਿਬਲ ਕਲਾਂ ਤੇ ਕੋਈ ਗੱਲ ਨਹੀਂ। ਤੁਹਾਡੇ ਅੱਜ ਇੱਕ ਬਠਿੰਡੇ ਦੇ ਸੁਪਰਡੈਂਟ ਜੇਲ੍ਹ ਨੇ ਰਿਜ਼ਾਈਨ ਕਰ ਦਿੱਤਾ, ਉਹਦਾ ਬਿਆਨ ਪੜੋ, ਕਹਿੰਦਾ ਇੱਥੇ ਜੇਲ੍ਹ ਦੇ ਵਿੱਚ ਕੋਈ ਰੂਲ ਰੈਗੂਲੇਸ਼ਨ ਹੈ ਨਹੀਂ, ਗੈਂਗਸਟਰਸ। ਅੱਜ ਬਕਾਇਦਾ ਤੌਰ ਜਿਹੜੇ ਮਿਸਟਰ ਸਿੱਧੂ ਨੇ, ਉਹਨਾਂ ਦਾ ਬਿਆਨ ਹੈ gangsters are running the jails and it has been proven beyond doubt. ਇੱਕ ਡੀਜੀਪੀ ਲੈਵਲ ਦਾ ਆਦਮੀ ਆਨਰੇਬਲ ਹਾਈ ਕੋਰਟ 'ਚ ਗੱਲ ਕਹਿੰਦਾ ਕਿ ਖਰੜ ਦੇ ਸੀਆਈਏ ਦੇ ਵਿੱਚ ਇੱਕ ਐਸਪੀ ਨੇ ਬੈਠ ਕੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ, ਆਪਣਾ ਫੋਨ ਦਿੱਤਾ ਗਿਆ।
ਫਿਰ ਅਸੀਂ ਸਿੱਧੂ ਮੂਸੇਵਾਲੇ ਦੇ ਪੇਰੈਂਟਸ ਨੂੰ ਕੋਈ ਜਸਟਿਸ ਦੀ ਉਮੀਦ ਹੋ ਸਕਦੀ ਸੀ?
ਠੀਕ, ਆ ਗਈ ਤੁਹਾਡੀ ਗੱਲ ਆ ਗਈ ਜੀ।
ਤੋ there are, sir, ਇੱਕ ਮਿੰਟ, ਮੇਰੀ ਇੱਕ ਨਹੀਂ, ਇੱਕ
Thank you. ਹੋ ਗਿਆ ਜੀ, ਹੋ ਗਿਆ। ਤੁਸੀਂ ਆਪਾਂ ਹੋਰ ਵੀ ਕਰ ਲਈਏ, ਫਿਰ ਆਪਾਂ ਕਰ ਲਾਂਗੇ, ਤੁਹਾਡੇ ਕੋਲ ਬੜਾ ਟਾਈਮ ਹੈ। ਲੀਡਰ ਆਫ ਆਪੋਜੀਸ਼ਨ ਨੂੰ ਬੜਾ ਟਾਈਮ ਮਿਲਣਾ, ਬੜਾ ਟਾਈਮ। ਨਹੀਂ ਜੀ, ਇੱਕ ਦਿਨ ਦਾ ਟਾਈਮ ਨਹੀਂ, ਬੜਾ ਟਾਈਮ। ਬੈਠੋ ਤੁਸੀਂ, ਬੈਠੋ। ਮੈਂ ਇੱਕ ਮਿੰਟ, ਇੱਕ ਗੱਲ ਕਲੈਰੀਫਿਕੇਸ਼ਨ ਦੇ ਰਿਹਾ, ਇੱਕ ਕਲੈਰੀਫਿਕੇਸ਼ਨ। ਬਾਜਵਾ ਜੀ।
ਦੇਖੋ, ਤਕਰੀਬਨ 31 ਚਿੱਠੀਆਂ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਲਿਖੀਆਂ as leader of the opposition.
ਜੀ।
Formally 11 ਮੈਂ ਮਿਨਿਸਟਰਸ ਨੂੰ ਲਿਖੀਆਂ ਨੇ, 28 ਚਿੱਠੀਆਂ ਤੁਹਾਨੂੰ ਗਈਆਂ ਨੇ, 14 ਚੀਫ ਸੈਕਟਰੀ ਨੂੰ ਗਈਆਂ ਨੇ, 7 ਤੁਹਾਡੇ ਸੈਕਟਰੀਜ਼ ਨੂੰ ਗਈਆਂ। ਕੋਈ ਬੰਦਾ ਇੰਨੀ ਅਨਰਿਸਪੌਂਸਿਵ ਗਵਰਨਮੈਂਟ, ਕੋਈ ਤੁਹਾਡਾ ਜਵਾਬ ਦੇ ਕੇ ਰਾਜ਼ੀ ਨਹੀਂ। ਉਹਦਾ ਮਤਲਬ ਇਹ ਹੈ ਕਿ ਆਪਾਂ ਸਮਝਦੇ ਜੇ ਇੱਕ ਵਾਰ ਬਣ ਗਏ ਆ ਤੇ ਇਸ ਤੋਂ ਬਾਅਦ ਸਾਡਾ ਕੀ ਵਿਗਾੜ ਲੋਗੇ? Chief Minister never replies back, you never reply back, your chief secretary doesn't reply back, your secretaries don't reply back, your ministers don't reply. What is the purpose of convening a Vidhan Sabha session? The whole purpose of the Vidhan Sabha is completely defeated. ਜੇ ਆਪਾਂ ਇਹੀ ਕੰਮ ਹੀ ਕਰਨਾ ਤੇ ਵਿਧਾਨ ਸਭਾ ਨੂੰ ਫਾਇਦਾ ਕੀ ਹੈ? ਤੁਸੀਂ ਖੁਦ ਕਹਿੰਦੇ ਰਹੇ 120 ਦਿਨ ਦੀ ਜਗ੍ਹਾ ਤਾਂ 3 ਸਾਲਾਂ ਚ 39 ਦਿਨ।
ਠੀਕ ਹੈ,
ਇਸ ਤੋਂ ਵੱਡੀ ਹੋਰ ਡੈਮੋਕ੍ਰੇਸੀ ਦੀ ਤੋਹੀਨ ਕੀ ਹੋ ਸਕਦੀ?
ਠੀਕ ਹੈ ਬਾਜਵਾ ਸਾਹਿਬ, ਹੁਣ ਆਪਾਂ ਅੱਗੇ ਜਾਈਏ
ਤੋ ਇਹਦੇ ਉੱਤੇ ਕਿਰਪਾ ਕਰਕੇ ਮੌਕਾ ਦਿਓ।
ਜੀ।
ਡਰੱਗਸ ਤੇ ਅਜੇ ਗੱਲ ਹੋਣ ਵਾਲੀ ਏ, ਸੈਂਟਰ ਨੇ ਫੰਡਸ ਤੁਹਾਡੇ ਹੋਲਡ ਅਪ ਕੀਤੇ ਨੇ।
Thank you, ਆਪਾਂ ਕਰਾਂਗੇ ਜੀ, ਹੋਰ ਵੀ ਸਾਥੀ ਨੇ ਆਪਣੇ, ਸਾਰੇ ਕਰਨਗੇ। ਬੈਠੋ। ਮੈਂ ਇੱਕ ਪਲੀਜ਼ ਪਲੀਜ਼ ਬੈਠੋ, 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 ਹੁਣ ਬੈਠੋ, ਹੋ ਗਿਆ, ਬੈਠੋ ਪਲੀਜ਼। ਮਾਈਕ ਵੀ ਹੋ ਜਾਏਗਾ ਔਨ, ਬੈਠੋ। ਜਦੋਂ ਤੁਸੀਂ ਖੜੇ ਸੀ, ਸਭ ਤੋਂ ਪਹਿਲਾਂ ਤੁਹਾਡਾ ਕੀਤਾ ਸੀ, ਬੜੇ ਹੋਰਾਂ ਨੇ ਵੀ ਕਿਹਾ ਸੀ। ਬੈਠੋ, ਬੈਠੋ। ਮੈਂ ਇੱਕ ਕਲੈਰੀਫਿਕੇਸ਼ਨ ਤੁਹਾਨੂੰ ਦੇਣੀ ਚਾਹਣਾ ਹਾਊਸ ਨੂੰ। ਮਾਨਯੋਗ ਲੀਡਰ ਆਫ ਆਪੋਜੀਸ਼ਨ ਨੇ ਕਿਹਾ।